ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ YouTube channel ਤੇ ਬਹੁਤ-ਬਹੁਤ ਸਵਾਗਤ ਆ ਜੀ। ਜਿਵੇਂ ਕਿ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਪਾਂ ਇੱਕ ਪਹਿਲਾਂ ਵੀਡੀਓ ਪਾਈ ਸੀਗੀ ਜੀ, ਆਪਾਂ ਸਵਰਾਜ ਟਰੈਕਟਰ ਦੇ ਟਾਇਰਾਂ ਦੇ ਵਿੱਚ ਪਾਣੀ ਪਾਇਆ ਸੀਗਾ। ਮੈਂ ਵੀਰ ਨੂੰ ਕਹੂੰਗਾ ਟਰੈਕਟਰ ਦਿਖਾ ਦੂ ਇੱਕ ਵਾਰ। ਅੱਜ ਆਪਾਂ ਜੀ ਇਹਦੇ ਨਾਲ ਵਾਹੀ ਕਰਨ ਲੱਗੇ ਹੋਏ ਸੀਗੇ ਟਰੈਕਟਰ ਨਾਲ, ਤੇ ਆਪਾਂ ਵੀਰ ਜੀ ਨੂੰ ਪੁੱਛਦੇ ਆਂ, ਵੀਰਾ ਵਾਹੁੰਦਾ ਸੀਗਾ ਜੀ ਵੱਡਾ ਆਪਣਾ, ਵੀ ਕਿੰਨਾ ਕੁ ਫਰਕ ਲੱਗਦਾ ਉਹਨਾਂ ਨੂੰ ਟਾਇਰਾਂ 'ਚ ਪਾਣੀ ਪਾਉਣ ਤੋਂ ਬਾਅਦ। ਮੈਂ ਕਹੂੰਗਾ ਵੀਰ ਨੂੰ, ਵੀਰ ਜੀ ਗੱਲਬਾਤ ਕਰਾਉਣ ਦਰਸ਼ਕਾਂ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਕਿੰਨਾ ਕੁ ਫਰਕ ਲੱਗਿਆ ਵੀਰ ਜੀ ਤੁਹਾਨੂੰ?
ਬਹੁਤ ਫਰਕ ਹੈ ਵੀਰੇ। ਇੱਕ ਤਾਂ ਮੇਨ ਗੱਲ ਆ, ਸਪਿਨ ਨਹੀਂ ਕਰਦਾ। ਜਿਹੜੇ ਹਿਸਾਬ ਨਾਲ ਟਾਰਕ ਵੱਡੀ ਹੈ ਨਾ, ਪਾਵਰ ਵੱਧਦਾ, ਉਹਦੇ ਕਰਕੇ ਸਲਿੱਪ ਮਾਰੀ ਜਾਂਦਾ ਸੀ।
ਹਾਂਜੀ।
ਜੇ ਆਪਾਂ ਪਾਣੀ ਵਧਦਾ ਤਾਂ ਪਾਵਰ ਵੱਧ ਗਈ।
ਹਾਂਜੀ।
ਤੇ ਇੱਕ ਤੋਰੇ ਦਾ ਬਹੁਤ ਫਰਕ ਪੈ ਗਿਆ।
ਹਾਂਜੀ, ਹਾਂਜੀ। ਫਿਰ ਇਹਦੇ ਨਾਲ ਵੀਰ ਜੀ ਇਹ ਡੀਜ਼ਲ ਦਾ ਵੀ ਫਰਕ ਪਾਊ, RPM ਘੱਟ ਰਹਿੰਦੇ ਨੇ।
ਸਲੋ ਸਲੋ ਚੱਕਰਾਂ ਚੱਲਣਾ, ਉਹਦਾ ਪਾਉਣਾ ਹੀ ਪਾਉਣਾ, ਆਟੋਮੈਟਿਕ ਹੀ ਪਾਉਣਾ।
ਹਾਂਜੀ ਹਾਂ। 13 ਹਲ ਨੇ ਵੀਰ ਜੀ, ਮੈਂ ਕਹੂੰਗਾ ਵੀਰ ਨੂੰ ਵੀ ਦਿਖਾ ਦੇਣ। ਠੀਕ ਆ ਜੀ, 13 ਹਲਾਂ ਤੇ ਚੱਲ ਰਿਹਾ। ਆਪਾਂ ਲੋਕਾਂ ਵਾਂਗੂ ਨਹੀਂ ਕਹਿੰਦੇ ਹੈਗੇ ਜੀ ਵੀ ਅਸੀਂ ਮੰਜੀ ਲਾਉਣੀ ਆ, ਅਸੀਂ ਇਹ ਕਰਨਾ। ਆਪਾਂ ਝੋਨੇ ਲਈ ਤਿਆਰ ਕਰ ਰਹੇ ਹਾਂ ਖੇਤ, ਝੋਨਾ ਲਾਉਣਾ ਜੀ ਇਹਨਾਂ 'ਚ, ਤੇ ਮੰਜੀ ਲਾ ਕੇ ਆਪਾਂ ਇਹਦੇ 'ਚ ਕੋਈ ਗੰਨਾ ਨਹੀਂ ਬੀਜਣਾ, ਤਾਂ ਉਸ ਹਿਸਾਬ ਨਾਲ ਆਪਾਂ ਵਹਾਈ ਕਰ ਰਹੇ ਹਾਂ ਤੇ ਬਹੁਤ ਵਧੀਆ ਵਾਹ ਰਿਹਾ ਟਰੈਕਟਰ। ਤੁਸੀਂ ਦੇਖ ਸਕਦੇ ਹੋ, ਕਾਫੀ ਟਾਈਮ ਦਾ ਸਾਡਾ ਵਾਹ ਕੇ ਛੱਡਿਆ ਹੋਇਆ ਤੇ ਦੁਬਾਰਾ ਗਿੱਲ ਨਿਕਲ ਰਹੀ ਆ ਖੇਤ ਚੋਂ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਦੁਬਾਰਾ ਗਿੱਲ ਆ ਰਹੀ ਆ ਖੇਤ ਚੋਂ, ਤਾਂ ਇਹਦਾ ਮਤਲਬ ਤੁਸੀਂ ਸਮਝ ਸਕਦੇ ਹੋ ਵੀ ਹਲ ਪੂਰੇ ਲੱਗ ਰਹੇ ਨੇ ਜਿੰਨੇ ਆਪਾਂ ਕਹੀਏ। ਤੇ ਮੈਂ ਵੀਰ ਜੀ ਨੂੰ ਕਹੂੰਗਾ ਹੁਣ ਸਟਾਰਟ ਕਰਕੇ ਇੱਕ ਵਾਰ ਗੇੜਾ ਦੇ ਕੇ ਵੀ ਤੁਹਾਨੂੰ ਜ਼ਰੂਰ ਦਿਖਾਉਣਗੇ। ਮਾਰੋ ਜੀ ਸੈਲਫ। ਇੱਕ ਵਾਰ ਤੁਰਨ ਵੇਲੇ ਥੋੜਾ ਜਿਹਾ ਲੋਡ ਲੈਂਦਾ ਜੀ ਜ਼ਰੂਰ ਟਰੈਕਟਰ, ਕਿਉਂਕਿ ਟਾਇਰਾਂ 'ਚ ਪਾਣੀ ਆ, ਪਰ ਉਸ ਤੋਂ ਬਾਅਦ ਤੋਰਾ ਬਹੁਤ ਸੋਹਣਾ ਹੋ ਜਾਂਦਾ। ਹੁਣ ਤੁਸੀਂ ਦੇਖਿਓ, ਨਾ ਕੋਈ ਬ੍ਰੇਕ ਮਾਰਨ ਦੀ ਲੋੜ ਆ ਮੋੜ ਤੇ, ਨਾ ਕਿਸੇ ਹੋਰ ਕਾਰਨ ਦੀ। ਕਿਸੇ ਵੀ ਆਪਾਂ ਨੂੰ ਜਿਵੇਂ ਆਪਾਂ ਕਹੀਏ ਵੀ ਕਿਸੇ ਵੀ ਮੋੜ ਤੇ ਬ੍ਰੇਕ ਨਹੀਂ ਮਾਰਨੀ ਪੈਂਦੀ, ਕੋਈ ਵੀ ਕਿਸੇ ਵੀ ਕਿਸਮ ਦੀ ਆਪਾਂ ਨੂੰ ਬ੍ਰੇਕ ਤੇ ਪੈਰ ਰੱਖਣ ਦੀ ਵੀ ਲੋੜ ਨਹੀਂ। ਡਰਾਫਟ ਕੰਟਰੋਲ 'ਚ ਚੱਲਦਾ ਟਰੈਕਟਰ ਤੇ ਤੁਸੀਂ ਤੋਰਾ ਦੇਖ ਸਕਦੇ ਹੋ, ਬਹੁਤ ਸੋਹਣਾ ਤੋਰਾ। RPM ਰਹਿੰਦੇ ਨੇ ਜੀ 1300, 1200, 1300, 1200। ਸਵਰਾਜ ਇਹ ਚੀਜ਼ ਨੂੰ ਮੰਨਿਆ ਵੀ ਗਿਆ ਜੀ, ਘੱਟ RPM ਤੇ ਜ਼ਿਆਦਾ ਟਾਰਕ ਪੈਦਾ ਕਰਨ ਲਈ ਜੀ। ਦੇਖ ਸਕਦੇ ਹੋ ਜੀ ਤੁਸੀਂ। ਹਾਂਜੀ ਦੋਸਤੋ, ਦੇਖ ਸਕਦੇ ਹੋ ਜੀ ਤੁਸੀਂ, ਇਹ 2 ਕਿੱਲੇ ਦੀ ਲੰਬਾਈ ਦੀ ਵਾਹੀ ਆ ਜੀ। ਤੇ ਟਰੈਕਟਰ ਦਾ ਤੁਸੀਂ ਤੋਰਾ ਦੇਖ ਸਕਦੇ ਹੋ, ਆਵਾਜ਼ ਸੁਣ ਸਕਦੇ ਹੋ। ਨੇੜੇ ਆਏ ਤੇ ਤੁਹਾਨੂੰ ਆਵਾਜ਼ ਦਾ ਵੀ ਕਾਫੀ ਪਤਾ ਲੱਗ ਜਾਊਗਾ ਕਿ ਆਵਾਜ਼ ਕਿੰਨੀ ਕੁ ਸੋਹਣੀ ਆ। ਕੋਈ ਜ਼ਿਆਦਾ ਲੋਡ ਨਹੀਂ ਪਿਆ ਜੀ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਬੰਦਾ ਕਹਿ ਦਿੰਦਾ ਜੀ ਵੀ ਟਾਇਰਾਂ ਦਾ, ਪਾਣੀ ਦਾ ਫਿਰ ਟਰੈਕਟਰ ਤੇ ਲੋਡ ਪੈਣ ਲੱਗ ਜਾਂਦਾ। ਖਿਚਾਈ ਜ਼ਰੂਰ ਵਧੀਆ ਜੀ। ਇਹ 960 ਆ ਜੀ, 855 ਨਹੀਂ ਹੈਗਾ। ਸਵਰਾਜ ਦੇ ਜਿਹੜੇ ਪਹਿਲਾਂ ਸਾਈਡ ਗੇਅਰ 'ਚ 960 ਟਰੈਕਟਰ ਆਏ ਸੀਗੇ ਜੀ, ਉਹ ਟਰੈਕਟਰ ਆ ਜੀ। ਇਹ 16 ਮਾਡਲ ਟਰੈਕਟਰ ਆ ਜੀ। ਤੁਸੀਂ ਤੋਰਾ ਦੇਖ ਹੀ ਸਕਦੇ ਹੋ ਜੀ ਇਹਦਾ, ਬਹੁਤ ਵਧੀਆ ਤੋਰਾ। ਮੇਨ ਗੱਲ ਤਾਂ ਇਹ ਆ ਜੀ ਵੀ RPM ਆ ਜਿਹੜੇ, RPM ਕਾਫੀ ਲੋ ਰਹਿੰਦੇ ਨੇ ਫਿਰ। ਹਾਂਜੀ, ਦੇਖ ਸਕਦੇ ਹੋ ਜੀ, ਮੈਂ ਵੀਰ ਨੂੰ ਕਹੂੰਗਾ ਇੱਕ ਵਾਰ ਜ਼ਰੂਰ ਤੁਹਾਨੂੰ RPM check ਕਰਾ ਦੂੰਗਾ। ਮੈਂ ਵੀਰ ਨੂੰ ਰੋਕਦਾ ਟਰੈਕਟਰ ਨੂੰ।
ਹਾਂਜੀ ਸੱਜਣੋ, ਦੇਖ ਸਕਦੇ ਹੋ ਤੁਸੀਂ। ਹੁਣ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੂੰਗਾ। ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਜੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਵੀ ਜਿੱਦਾਂ ਦਾ ਕੰਟੈਂਟ ਮੈਂ ਪਾਉਣਾ ਵੀ ਤੁਹਾਨੂੰ ਵਧੀਆ ਲੱਗਦਾ ਜੀ।